ਗਾਵੇ ਰਾਗ ਭਾਤ ਬਹੁ ਬੋਲੇ, ਇਹ ਮਨੁਆ ਖੇਲੇ ਖੇਲ। ਜੋਵੇ ਕੂਪ ਸਿੰਚਨ ਕੋ ਬਸੁੱਧਾ, ਉਠ ਬੈਲ ਗਏ ਚਰ ਬੇਲ। ਕਾਇਆ ਨਗਰ ਮਹਿ ਕਰਮ ਹਰ ਬੋਵੋ, ਹਰ ਜਾਮੇ ਹਰਿਆ ਖੇਤ। ਮਨੁਆ ਅਸਥਰ ਮਨੁਆ ਅਸਥਰ ਬੈਲ ਮਨ ਜੋਬ, ਹਰ ਸਿੰਚੋ ਗੁਰਮਤਿ ਜੇਤ। ਜੋਗੀ ਜੰਗਮ ਦ੍ਰਿਸ਼ਟ ਸਭ ਤੁਮਰੀ, ਜੋ ਦੇਹ ਮਤੀ ਤਿਤ ਚੇਲ। ਜਨ ਨਾਨਕ ਕੇ ਪ੍ਰਭ ਅੰਤਰ ਜਾਮੀ, ਹਰ ਲਾਵੋ ਮਨੁਆ ਪੇਲ। ਜਨ ਨਾਨਕ ਕੇ ਪ੍ਰਭ ਅੰਤਰ ਜਾਮੀ, ਹਰ ਲਾਵੋ ਮਨੁਆ ਪੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਤਿੰਨ ਸੌ ਅਠਾਹਠ ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ ਜੀ। ਜੋ ਮਹਾਰਾਜ ਨੇ ਦੱਸਿਆ ਵੀ ਕਿੰਗਰੀ ਵਜਾਉਣੀ, ਨਾਦ ਵਜਾਉਣੇ, ਜਾਣੀ ਧਰਮ ਦੇ ਨਾਂ ਤੇ ਕਰਮ ਕਰਦੇ ਨੇ ਲੋਕ, ਗਾਉਂਦੇ ਨੇ, ਕਈ ਨੱਚ ਟੱਪ ਕੇ ਕਹਿੰਦੇ ਆ ਮਨਾਉਣਾ, ਘੁੰਗਰੂ ਪੈਰਾਂ ਨੂੰ ਬੰਨ੍ਹ ਕੇ ਨੱਚਣਾ, ਨੱਚ ਕੇ ਮਨਾਉਣਾ। ਹੋਰ ਵੀ ਬਹੁਤ ਵੱਖਰੇ ਵੱਖਰੇ ਧਰਮ ਪੈਦਾ ਹੋ ਰਹੇ ਨੇ ਜਿਹੜੇ ਕਿ ਮਤਲਬ ਕਹਿੰਦੇ ਨੱਚ ਨੱਚ ਕੇ ਮਨਾਇਆ ਜਾਂਦਾ। ਤੇ ਗੁਰੂ ਸਾਹਿਬ ਨੇ ਇੱਥੇ ਕੀ ਕਿਹਾ? ਆਪਾਂ ਪਹਿਲਾਂ ਪੰਕਤੀਆਂ ਕੱਲ੍ਹ ਪੜ੍ਹ ਲਈਆਂ ਸੀ ਉਹ ਕਿੰਗਰੀ ਵਾਜਣ ਵਜਾਉਣ ਵਾਲੀਆਂ। ਅੱਜ ਆਪਾਂ ਮਹਾਰਾਜ ਗਾਉਣ ਵਾਲੀ ਗੱਲ ਕਰਦੇ ਨੇ ਗਾਵੇ ਦੀ, ਵੀ ਗਾਵੇ ਰਾਗ ਭਾਤ ਬਹੁ ਬੋਲੇ, ਇਹ ਮਨੁਆ ਖੇਲੇ ਖੇਲ। ਵੀ ਜੋਗੀ ਲੋਕ ਰਾਗ ਗਾਉਂਦੇ ਹਨ, ਹੋਰ ਵੀ ਕਈ ਕਿਸਮ ਦੇ ਬੋਲ ਬੋਲਦੇ ਹਨ, ਪਰ ਉਹਨਾਂ ਦਾ ਇਹ ਅਮੋੜ ਮਨ ਹੋਰ ਖੇਡਾਂ ਹੀ ਖੇਡਦਾ ਰਹਿੰਦਾ ਹੈ। ਭਾਵ ਵੀ ਪ੍ਰਭੂ ਪਰਮਾਤਮਾ ਦੀ ਬੰਦਗੀ ਪ੍ਰਾਪਤ ਨਹੀਂ ਕਰ ਸਕਦੇ ਉਹ ਲੋਕ। ਤੇ ਬੰਦਗੀ ਪ੍ਰਾਪਤ ਹੋਣੀ ਕਿਵੇਂ ਆ? ਪ੍ਰਭੂ ਪਰਮਾਤਮਾ ਦੀ ਬੰਦਗੀ ਹੋਣੀ ਕਿਵੇਂ ਆ? ਜੋਬੋ ਕੂਪ ਛਿੰਚਨ ਕੋ ਬਸੁੱਧਾ, ਉਠ ਬੈਲ ਗਏ ਚਰ ਬੇਲ। ਵੀ ਜਿਵੇਂ ਕੋਈ ਕਿਸਾਨ, ਆਪਾਂ ਕੱਲ੍ਹ ਵੀ ਗੱਲ ਕਰੀ ਸੀ ਵੀ ਜਿਵੇਂ ਕਿਸਾਨ ਵੀਰ ਬਲਦ ਜੋੜਦਾ, ਜੋੜੀਆਂ ਜੋੜਦੇ ਸੀ ਖੂਹ ਗੇੜਨ ਵਾਸਤੇ, ਮੈਂ ਵੀ ਉਹ ਜੋੜਦਾ ਰਿਹਾ ਜੋੜੀ।
ਖੂਹ ਦੇ ਵਿੱਚੋਂ ਪਾਣੀ ਕੱਢਣਾ, ਮਾਲ ਪਾਈ ਹੁੰਦੀ ਸੀ, ਟਿੰਡਾਂ ਦੀ ਚੱਲਦੀ ਹੁੰਦੀ ਸੀ ਰੀਲ। ਇੱਕ ਪਾਸਿਓਂ ਟਿੰਡਾਂ ਖਾਲੀ ਹੋ ਹੋ ਕੇ ਜਾਈ ਜਾਂਦੀਆਂ ਥੱਲੇ ਨੂੰ ਅਤੇ ਦੂਜੀਆਂ ਭਰ ਭਰ ਕੇ ਆਈ ਜਾਂਦੀਆਂ। ਅਤੇ ਇੱਕ ਪਾਰਚਾ ਕਹਿੰਦੇ ਸੀ ਇਸ ਤਾਂ ਉਦੋਂ ਵੀ ਪਾਰਚਾ ਲੱਗਾ ਹੁੰਦਾ ਸੀ, ਉਹਦੇ ਵਿੱਚ ਪਾਣੀ ਡਿੱਗੀ ਜਾਣਾ ਅਤੇ ਅੱਗੇ ਗਾਂਹ ਪਨਾਲਾ ਜਿਹਾ ਬਣਿਆ ਹੁੰਦਾ ਸੀ ਅਤੇ ਉਹ ਪਨਾਲੇ ਰਾਹੀਂ ਪਾਣੀ ਆੜ 'ਚ ਕਹਿਣਾ ਖਾਲੇ 'ਚ ਪੈ ਜਾਣਾ, ਆੜ 'ਚ ਪੈ ਕੇ ਅਤੇ ਖੇਤਾਂ 'ਚ ਜਾਣਾ, ਕਿਆਰਿਆਂ 'ਚ, ਕਿਆਰੇ ਵੀ ਬਣੇ ਹੁੰਦੇ ਸੀ। ਹੁਣ ਟਰੈਕਟਰ ਵੱਡੇ ਆ ਗਏ, ਪੈਲੀਆਂ ਪੱਧਰ ਹੋ ਗਈਆਂ, ਹੁਣ ਬਾਹਲੇ ਕਿਆਰੇ ਬਣਾਉਣ ਦੀ ਲੋੜ ਨਹੀਂ ਹੈ। ਦੋ ਦੋ ਚਾਰ ਚਾਰ ਕਿੱਲੇ ਦਾ ਇੱਕੋ ਹੀ, ਘੱਟੋ ਘੱਟ ਕਿੱਲੇ ਕਿੱਲੇ ਦਾ ਤਾਂ ਕਿਆਰਾ ਹੁੰਦਾ ਹੀ ਆ, ਏਕੜ ਜਿਹਨੂੰ ਕਹਿੰਦੇ ਆਪਾਂ। ਮਹਾਰਾਜ ਕਹਿੰਦੇ ਤੁਸੀਂ ਉਹ ਹਿਸਾਬ ਆ ਤੁਹਾਡਾ ਵੀ ਜਿਵੇਂ ਖੂਹ 'ਤੇ ਪਾਣੀ ਸਿੰਚਣ ਵਾਸਤੇ ਪੈਲੀ ਬਲਦ ਜੋੜੇ ਅਤੇ ਉਹੀ ਬਲਦ ਖੁੱਲ੍ਹ ਕੇ ਜਿਹੜੀ ਪੈਲੀ ਤੂੰ ਸਿੰਜੀ ਸੀ ਅਤੇ ਉਸੇ ਨੂੰ ਚਰ ਗਏ। ਵੀ ਤੇਰਾ ਕੰਮ ਇਹੋ ਜਿਹਾ ਜੋਗੀ ਲੋਕੋ ਵੀ ਰਾਗ ਵੀ ਗਾਉਂਦੇ ਹੋ ਤੁਸੀਂ, ਹੋਰ ਵੀ ਕਈ ਕਿਸਮ ਦੇ ਬੋਲ ਬੋਲਦੇ ਹੋ, ਪਰ ਕੰਮ ਤੁਹਾਡਾ ਇਹੋ ਜਿਹਾ ਹੀ ਆ ਵੀ ਜਿਹੜੀ ਪੈਲੀ ਸਿੰਜੀ ਸੀ ਬਲਦਾਂ ਬਲਦ ਜੋੜ ਕੇ ਪਾਣੀ ਕੱਢ ਕੇ ਖੂਹ ਚੋਂ, ਅਤੇ ਉਹੀ ਤੇਰੇ ਬਲਦ ਜੇ ਚਰ ਜਾਣ। ਬਸ ਇਹੋ ਜਿਹਾ ਹਿਸਾਬ ਹੀ ਆ ਵੀ ਤੇਰੀ ਖੇਤੀ ਤਾਂ ਤੂੰ ਕਰਦਾ, ਪਰ ਉਹ ਤੇਰੇ ਨਾਮ ਵਾਲੀ ਖੇਤੀ ਨੂੰ ਇਹੀ ਬੈਲ ਚਰੀ ਜਾਂਦੇ ਨੇ ਜਿਹੜੇ ਤੂੰ ਕਈ ਤਰ੍ਹਾਂ ਦੇ ਰਾਗ ਗਾਉਂਦਾ ਹੈ, ਕਈ ਕਿਸਮ ਦੇ ਤੂੰ ਬੋਲ ਬੋਲਦਾ ਹੈ, ਇਹ ਤੇਰੇ ਇੱਕ ਬੈਲ ਸਮਝੋ ਅਤੇ ਉਹ ਖੇਤੀ ਨੂੰ ਚਰ ਗਏ, ਨਾਮ ਰੂਪੀ ਖੇਤੀ ਨੂੰ ਚਰ ਗਏ। ਅਤੇ ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜੋਬੋ ਕੂਪ ਸਿੰਚਨ ਕੋ ਬਸੁੱਧਾ ਉੱਠ ਬੈਲ ਗਏ ਚਰ ਬੈਲ ਬੇਲ ਬੇਲ। ਚਲੋ ਇਹ ਗੱਲ ਆਪਾਂ ਸਮਝ ਲਈ। ਅੱਗੇ ਮਹਾਰਾਜ ਨੇ ਦੱਸਿਆ ਕਿੰਗਰੀ ਆਦਿਕ ਦਾ ਮਨ 'ਤੇ ਅਸਰ ਨਹੀਂ ਪੈਂਦਾ। ਠੀਕ ਹੈ ਜੀ, ਉਹਨਾਂ ਦੀ ਹਾਲਤ ਇਉਂ ਹੀ ਹੁੰਦੀ ਹੈ ਜਿਵੇਂ ਕਿਸਾਨ ਪੈਲੀ ਸਿੰਜਣ ਵਾਸਤੇ ਖੂਹ ਜੋੜਦੇ ਹਨ, ਪਰ ਉਹਨਾਂ ਦੇ ਆਪਣੇ ਬੈਲ ਹੀ ਉੱਠ ਕੇ ਬੇਲਾਂ ਆਦਿਕ ਖਾ ਜਾਂਦੇ ਹਨ। ਇਹੋ ਜਿਹਾ ਕੰਮ ਆ, ਇਹ ਆਪਾਂ ਪੂਰੀ ਤਰ੍ਹਾਂ ਸਮਝ ਲਿਆ। ਅੱਗੇ ਮਹਾਰਾਜ ਕਹਿੰਦੇ ਕਾਇਆ ਨਗਰ ਮਹਿ ਕਰਮ ਹਰ ਬੋਬ ਹਰ ਜਾਮੇ ਹਰਿਆ ਖੇਤ। ਹੇ ਜੋਗੀ, ਸੰਬੋਧਨ ਜੋਗੀ ਨੂੰ ਕੀਤਾ ਗੁਰੂ ਸਾਹਿਬ ਨੇ, ਆਪਾਂ ਸਮਝਣਾ ਸਾਰਿਆਂ ਨੇ ਆ। ਮਹਾਰਾਜ ਕਹਿੰਦੇ ਹੇ ਜੋਗੀ, ਇਸ ਸਰੀਰ ਨਗਰ ਵਿੱਚ ਹਰ ਨਾਮ ਸਿਮਰਨ ਦੇ ਕਰਮ ਬੀਜੋ। ਜਿਹੜਾ ਮਨੁੱਖ ਆਪਣੇ ਹਿਰਦੇ ਖੇਤ ਵਿੱਚ ਹਰ ਨਾਮ ਬੀਜ ਬੀਜਦਾ ਹੈ ਨਾ, ਉਸ ਦੇ ਅੰਦਰ ਹਰ ਨਾਮ ਦਾ ਸੋਹਣਾ ਹਰਾ ਖੇਤ ਉੱਗ ਪੈਂਦਾ ਹੈ। ਮਨੁਆ ਅਸਥਿਰ ਬੈਲ ਮਨ ਜੋਬ, ਹਰ ਸਿੰਚੋ ਗੁਰਮਤਿ ਜੇਤ। ਮਨੁਆ ਮੈਨੇ ਆਪਣਾ ਮਨ, ਮਹਾਰਾਜ ਕਹਿੰਦੇ ਹੇ ਜੋਗੀ, ਸਿਮਰਨ ਦੀ ਬਰਕਤ ਨਾਲ ਇਸ ਮਨ ਨੂੰ ਡੋਲਣ ਤੋਂ ਰੋਕੋ।
ਇਸ ਟਿਕੇ ਹੋਏ ਮਨ ਬੈਲ ਨੂੰ ਜੋਬੋ, ਜੋਬ ਦਾ ਮਤਲਬ ਜੋੜਨਾ, ਇੱਥੇ ਜੋਬੋ ਲਿਖਿਆ ਸੀ, ਜੋੜਨਾ ਕਹਿੰਦੇ ਹੁੰਦੇ ਸੀ। ਜੇ ਰੇਹੜੀ ਨਾਲ ਜਾਂ ਗੱਡੇ ਨਾਲ ਜੋੜਨਾ ਤਾਂ ਜੂਲਾ ਰੱਖ ਦੇਣਾ ਉਹਦੇ, ਜੇ ਮਤਲਬ ਵੀ ਪੈਲੀ ਵਾਹੁਣ ਵਾਸਤੇ ਜਾਂ ਸੁਹਾਗਾ ਸੁਹਾਗਾ ਮਾਰਨ ਵਾਸਤੇ ਜੋੜਨਾ ਤਾਂ ਪੰਜਾਲੀ ਹੁੰਦੀ ਸੀ ਇੱਕ, ਪੰਜਾਲੀ ਪਾ ਦੇਣੀ ਹੈ। ਭਾਵ ਇੱਕੋ ਹੀ ਆ ਵੀ ਜੋੜਨੇ ਬਲਦ ਜੋੜਨੇ ਦੋਨੇ, ਦੋਨੇ ਜੋੜ ਕੇ ਉਹਨਾਂ ਨੂੰ ਹੱਕਣਾ, ਚਾਹੇ ਪੈਲੀ ਵਾਹੁਣੀ ਆ, ਚਾਹੇ ਸੁਹਾਗਾ ਮਾਰਨਾ, ਚਾਹੇ ਰੇਹੜੀ ਗੱਡਾ ਹੱਕਣਾ, ਉਹ ਜੋੜ ਕੇ ਹੱਕਣਾ ਉਹਦੇ ਨਾਲ। ਉਹ ਉਦਾਹਰਨਾਂ ਦਿੱਤੀ ਆ ਮਹਾਰਾਜ ਨੇ ਵੀ ਮਨੁਆ ਅਸਥਿਰ ਬੈਲ ਮਨ ਜੋਬੋ ਹਰ ਸਿੰਚੋ ਗੁਰਮਤਿ ਜੇਤ। ਹੇ ਜੋਗੀ, ਸਿਮਰਨ ਦੀ ਬਰਕਤ ਨਾਲ ਇਸ ਮਨ ਨੂੰ ਡੋਲਣ ਤੋਂ ਰੋਕੋ, ਇਸ ਟਿਕੇ ਹੋਏ ਮਨ ਬੈਲ ਨੂੰ ਜੋੜੋ, ਜੋਬੋ, ਜਿਸ ਨਾਲ ਗੁਰੂ ਦੀ ਮੱਤ ਦੀ ਰਾਹੀਂ ਆਪਣੇ ਅੰਦਰ ਹਰ ਨਾਮ ਜਲ ਸਿੰਜੋ। ਹਰੀ ਪ੍ਰਭੂ ਪਰਮਾਤਮਾ ਦੇ ਪਰਮਾਤਮਾ ਦੇ ਨਾਮ ਦਾ ਜਲ ਦੇ ਭਾਈ ਇਸ ਜੀਵਨ ਰੂਪੀ ਖੇਤੀ ਨੂੰ। ਅੱਗੇ ਮਹਾਰਾਜ ਦੱਸਦੇ ਨੇ, ਜੋਗੀ ਜੰਗਮ ਸ੍ਰਿਸ਼ਟ ਸਭ ਤੁਮਰੀ, ਜੋ ਦੇਹੋ ਮਤੀ ਤਿਤ ਚੇਲ। ਪਰ ਹੇ ਪ੍ਰਭੂ, ਜੀਵਾਂ ਦੇ ਕੀ ਵਸ, ਜੋਗੀ ਜੰਗਮ ਆਦਿ ਕੇ ਸਾਰੀ ਸ੍ਰਿਸ਼ਟੀ ਤੇਰੀ ਹੀ ਰਚੀ ਹੋਈ ਹੈ। ਆਪ ਜਿਹੜੀ ਮੱਤ ਇਸ ਸ੍ਰਿਸ਼ਟੀ ਨੂੰ ਦਿੰਦਾ ਹੈ, ਉਧਰ ਹੀ ਇਹ ਤੁਰਦੀ ਹੈ। ਜਨ ਨਾਨਕ ਕੇ ਪ੍ਰਭ ਅੰਤਰ ਜਾਮੀ, ਹਰ ਲਾਵੋ ਮਨੁਆ ਪੇਲ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਦਾਸ ਨਾਨਕ ਦੇ ਹੇ ਅੰਤਰਜਾਮੀ ਪ੍ਰਭੂ, ਸਾਡੇ ਮਨ ਨੂੰ ਪ੍ਰੇਰ ਕੇ ਤੂੰ ਆਪ ਹੀ ਆਪਣੇ ਚਰਨਾਂ ਵਿੱਚ ਜੋੜ। ਆਸਾ ਮਹੱਲਾ ਚੌਥਾ। ਕਬ ਕੋ ਭਾਲੇ ਘੁੰਗਰੂ ਤਾਲਾ, ਕਬ ਕੋ ਬਜਾਵੇ ਰਬਾਬ। ਮਹਾਰਾਜ ਕਹਿੰਦੇ, ਕਿਉਂ ਕੋਈ ਤਾਲ ਦੇਣ ਵਾਸਤੇ, ਕਿਉਂ ਕੋਈ ਤਾਲ ਦੇਣ ਵਾਸਤੇ ਘੁੰਗਰੂ ਲੱਭਦਾ ਫਿਰੇ? ਭਾਵ ਮੈਨੂੰ ਘੁੰਗਰੂਆਂ ਦੀ ਲੋੜ ਨਹੀਂ, ਕਿਉਂ ਕੋਈ ਰਬਾਬ ਆਦਿਕ ਸਾਜ਼ ਵਜਾਉਂਦਾ ਫਿਰੇ? ਤੇ ਮਹਾਰਾਜ ਕਹਿੰਦੇ, ਆਵਤ ਜਾਤ ਵਾਰ ਖਿਨ ਲਾਗੇ, ਹਉ ਤਬ ਲਗ ਸਮਾਰੋ ਨਾਮ। ਮਹਾਰਾਜ ਕਹਿੰਦੇ, ਇਹ ਘੁੰਗਰੂ ਰਬਾਬ ਆਦਿਕ ਲਿਆਉਣ ਵਾਸਤੇ ਆਉਂਦਿਆਂ ਜਾਂਦਿਆਂ ਕੁਝ ਨਹੀਂ ਕੁਝ ਨੂੰ ਕੁਝ ਸਮਾਂ ਲੱਗਦਾ ਹੈ, ਪਰ ਮੈਂ ਤਾਂ ਉਤਨਾ ਸਮਾਂ ਵੀ ਪਰਮਾਤਮਾ ਦਾ ਨਾਮ ਹੀ ਯਾਦ ਰੱਖਾਂਗਾ।
ਅੱਗੇ ਮਹਾਰਾਜ ਦੱਸਦੇ ਨੇ, ਮੇਰੇ ਮਨ ਐਸੀ ਭਗਤ ਬਣ ਆਈ, ਹਉ ਹਰ ਬਿਨ ਖਿਨ ਪਲ ਰਹਿ ਨਾ ਸਕੂੰ, ਜੈਸੇ ਜਲ ਬਿਨ ਮੀਨ ਮਰ ਜਾਈ। ਮਹਾਰਾਜ ਕਹਿੰਦੇ, ਹੇ ਭਾਈ, ਮੇਰੇ ਮਨ ਵਿੱਚ ਪਰਮਾਤਮਾ ਦੀ ਭਗਤੀ ਇਹੋ ਜਿਹੀ ਬਣੀ ਪਈ ਹੈ ਕਿ ਮੈਂ ਪਰਮਾਤਮਾ ਦੀ ਯਾਦ ਤੋਂ ਬਿਨਾਂ ਇੱਕ ਘੜੀ ਪਲ ਵੀ ਰਹਿ ਨਹੀਂ ਸਕਦਾ। ਮੈਨੂੰ ਯਾਦ ਤੋਂ ਬਿਨਾਂ ਆਤਮਿਕ ਮੌਤ ਜਾਪਣ ਲੱਗ ਪੈਂਦੀ ਹੈ, ਜਿਵੇਂ ਪਾਣੀ ਤੋਂ ਵਿਛੜ ਕੇ ਮੱਛੀ ਮਰ ਜਾਂਦੀ ਹੈ। ਪਾਣੀ ਨੂੰ ਮੱਛੀ ਚੋਂ ਬਾਹਰ ਕੱਢ ਦਿਓ, ਤੜਫ ਤੜਫ ਕੇ ਮਰ ਜਾਂਦੀ ਹੈ। ਮਹਾਰਾਜ ਕਹਿੰਦੇ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਨਹੀਂ ਬਚ ਸਕਦੀ, ਤੇ ਮਹਾਰਾਜ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਂ ਵੀ ਇੱਕ ਪਲ ਨਹੀਂ ਬਚ ਸਕਦਾ। ਇਹਦਾ ਭਾਵ ਅਗਲੇ ਬੰਦ ਚ ਮਹਾਰਾਜ ਨੇ, ਕਬ ਕੋ ਮੈਲੇ ਪੰਚ ਤਤ ਗੈਣ, ਪੰਚ ਕਬ ਕੋ ਮੇਲੇ ਪੰਚ ਤਤ ਗੈਣ, ਕਬ ਕੋ ਮੇਲੇ ਪੰਚ ਸਤ ਗੈਣ, ਕਬ ਕੋ ਰਾਗ ਧੁਨ ਉਠਾਵੇ। ਹੇ ਭਾਈ, ਗਾਣ ਵਾਸਤੇ ਕਿਉਂ ਕੋਈ ਪੰਜ ਤਾਰਾਂ ਤੇ ਸੱਤ ਸੁਰਾਂ ਮਿਲਾਉਂਦਾ ਫਿਰੇ, ਕਿਉਂ ਕੋਈ ਰਾਗ ਦੀ ਸੁਰ ਚੁੱਕਦਾ ਫਿਰੇ? ਮੇਲਤ ਸੁਨਤ ਮੇਲਤ ਚੁਨਤ ਖਿਨ ਪਲ ਚੱਸਾ ਲਾਗੇ, ਤਬ ਲਗ ਮੇਰਾ ਮਨ RAM ਗੁਣ ਗਾਵੇ। ਮਹਾਰਾਜ ਨੇ ਦੱਸਿਆ ਇਹ ਨਹੀਂ ਹੈ ਵੀ ਆਪਾਂ ਵਜਾਉਣੇ ਨਹੀਂ, ਉਹ ਤੰਤੀ ਸਾਜ਼ ਵੱਜਦੇ ਨੇ ਦਰਬਾਰ ਸਾਹਿਬ ਵਿੱਚ ਵੀ, ਸਾਰੇ ਥਾਵਾਂ 'ਤੇ ਤੰਤੀ ਸਾਜ਼ ਵੀ ਵੱਜਦੇ ਨੇ, ਹਾਰਮੋਨੀਅਮ ਵੀ ਵੱਜਦਾ, ਜੋੜੀ ਵੀ ਵੱਜਦੀ ਹੈ, ਉਹ ਤਾਂ ਆਪਾਂ ਵਜਾਉਣੀ ਆ। ਮਹਾਰਾਜ ਕਹਿੰਦੇ ਵੀ ਮੈਂ ਤਾਂ ਓਨਾ ਸਮਾਂ ਵੀ ਅਜਾਈਂ ਨਹੀਂ ਜਾਣ ਦਿੰਦਾ ਵੀ ਜਿੰਨਾ ਚਿਰ ਉਹ ਤਾਲ ਮਿਲਾਉਣ ਵਾਸਤੇ ਜਾਂ ਕੋਈ ਤਾਰ ਤੰਤੀ ਸਾਜ਼ ਵਜਾਉਣ ਵਾਸਤੇ ਸਮਾਂ ਲੱਗਦਾ, ਵੀ ਮੈਂ ਓਨਾ ਸਮਾਂ ਵੀ ਗਵਾਉਣਾ ਨਹੀਂ ਚਾਹੁੰਦਾ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ। ਮਹਾਰਾਜ ਕਹਿੰਦੇ ਮੇਲਤ ਚੁਨਤ ਖਿਨ ਪਲ ਚੱਸਾ, ਵੀ ਉਹ ਤਾਲਮੇਲ ਮਿਲਾਉਣ ਵਾਸਤੇ ਸਕਿੰਟ ਵੀ ਜਿਹੜੇ ਲੱਗਦੇ ਨੇ ਉਹ ਵੀ ਨਾ ਮੈਨੂੰ ਓਨਾ ਸਮਾਂ ਵੀ ਪ੍ਰਭੂ ਪਰਮਾਤਮਾ ਦੇ ਨਾਲੋਂ ਨਾ ਮੇਰੀ ਵਿੱਥ ਪਵੇ। ਮਹਾਰਾਜ ਕਹਿੰਦੇ ਮੈਂ ਤਾਂ ਉਹ ਵੀ ਨਹੀਂ ਵਜਾਉਣ ਦੀ ਕੋਸ਼ਿਸ਼ ਕਰਦਾ, ਵੀ ਸਿੱਧਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਹੀ ਜੁੜਿਆ ਰਹਾਂ। ਸਿੱਖਿਆ ਆਪਾਂ ਨੂੰ ਦਿੱਤੀ ਆ ਵੀ ਇੰਨਾ ਕੁ ਸਮਾਂ ਵੀ ਪਰਮਾਤਮਾ ਦਾ ਨਾਮ ਨਾ ਭੁੱਲੇ ਭਾਈ ਸੋਨੂੰ। ਅੱਗੇ ਮਹਾਰਾਜ ਦੱਸਦੇ ਨੇ, ਕਬ ਕੋ ਨਾਚੇ ਪਾਵ ਪਸਾਰੇ, ਕਬ ਕੋ ਹਾਥ ਪਸਾਰੇ। ਹੁਣ ਜਿਹੜੇ ਲੋਕੀ ਨੱਚਦੇ ਨੇ, ਦੇਖੋ ਕੋਈ ਪੈਰ ਇੱਧਰ ਨੂੰ ਹਿਲਾਉਂਦਾ, ਕੋਈ ਹੱਥ ਹਿਲਾਉਂਦਾ, ਤਾਂ ਉਹਨੂੰ ਚੱਕ ਚੱਕ ਕੇ ਦੇਖੋ ਹੱਥ ਪੈਰ ਤਾਂ ਹਿਲਾਉਂਦਾ ਹੀ ਆ ਨਾ, ਨੱਚਣ ਵਾਲੇ ਆਪਾਂ ਦੇਖਦੇ ਹੀ ਆ। ਮਹਾਰਾਜ ਕਹਿੰਦੇ ਹੇ ਭਾਈ, ਕਿਉਂ ਕੋਈ ਨੱਚਦਾ ਫਿਰੇ, ਨੱਚਣ ਵਾਸਤੇ ਕਿਉਂ ਕੋਈ ਪੈਰ ਖਿਲਾਰੇ, ਕਿਉਂ ਕੋਈ ਹੱਥ ਖਿਲਾਰੇ? ਇਹਨਾਂ ਇਹਨਾਂ ਹੱਥਾਂ ਪੈਰਾਂ ਨੂੰ ਖਿਲਾਰਦਿਆਂ ਵੀ ਥੋੜ੍ਹਾ ਬਹੁਤਾ ਸਮਾਂ ਲੱਗਦਾ ਹੈ।
ਆ ਗਈ ਸਮਝ ਆਪਾਂ ਨੂੰ ਵੀ ਇੰਨਾ ਇਹ ਕੁਛ ਕਰਨ ਲੱਗਿਆਂ ਨੂੰ ਵੀ, ਨੱਚਣ ਲੱਗਿਆਂ ਨੂੰ ਵੀ ਕੁਛ ਸਮਾਂ ਲੱਗਦਾ। ਵੀ ਮਹਾਰਾਜ ਕਹਿੰਦੇ ਮੈਂ ਤਾਂ ਇੰਨਾ ਸਮਾਂ ਵੀ ਮੈਂ ਬਰਬਾਦ ਨਾ ਕਰਾਂ। ਹਾਥ ਪਾਵ ਪਸਾਰਤ ਬਿਲਮ ਤਿਲ ਲਾਗੇ, ਵੀ ਉਹ ਵੀ ਤਿਲ ਮਾਤਰ ਸਮਾਂ ਨਾ ਜਾਵੇ ਅਜਾਈਂ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ। ਹਾਥ ਪਾਵ ਪਸਾਰਤ ਬਿਲਮ ਤਿਲ ਲਾਗੇ, ਤਬ ਲਗ ਮੇਰਾ ਮਨ ਰਾਮ ਸਮਾਰੇ। ਕਹਿੰਦਾ ਓਨਾ ਸਮਾਂ ਤੱਕ ਤਾਂ ਮੈਂ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰਦਾ। ਗੁਰੂ ਮਹਾਰਾਜ ਕਹਿੰਦੇ ਕਰਦੇ ਹਾਂ, ਅਸੀਂ ਨਹੀਂ ਇਹਨਾਂ ਚੱਕਰਾਂ ਵਿੱਚ ਪੈਂਦੇ, ਸਦਾ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਬਿਰਤੀ, ਖਾਂਦਿਆਂ, ਪਹਿਨਦਿਆਂ, ਉੱਠਦਿਆਂ, ਬਹਿੰਦਿਆਂ, ਸੌਂਦਿਆਂ। ਗੁਰਬਾਣੀ 'ਚ ਪੰਕਤੀਆਂ ਇਹ ਤੇ ਆ ਵੀ ਆ ਗਈਆਂ। ਅੱਗੇ ਮਹਾਰਾਜ ਦੱਸਦੇ ਨੇ, ਕਬ ਕੋ ਲੋਗਨ ਕੋ ਪਤਿਆਵੇ, ਲੋਕ ਪਤੀਣੇ ਨਾ ਪਤ ਹੋਏ। ਹੇ ਭਾਈ, ਆਪਣੇ ਆਪ ਨੂੰ ਭਗਤ ਜ਼ਾਹਰ ਕਰਨ ਵਾਸਤੇ ਕਿਉਂ ਕੋਈ ਲੋਕਾਂ ਨੂੰ ਯਕੀਨ ਦਿਵਾਉਂਦਾ ਫਿਰੇ ਵੀ ਮੈਂ ਤਾਂ ਰੱਬ ਦੀ ਬੰਦਗੀ ਕਰਦਾ। ਕਈ ਵਿਖਾਵਾ ਬਹੁਤ ਕਰਦੇ ਨੇ, ਚੈਨਲਾਂ 'ਤੇ ਵੀ ਦੇਖਦੇ ਹਾਂ ਆਪਾਂ, ਰੱਬ ਬੜਾ ਰੱਬ ਦਾ ਪਿਆਰਾ ਲੱਗਦਾ, ਇਹ ਬੜਾ ਵੱਡਾ ਭਗਤ ਲੱਗਦਾ। ਮਹਾਰਾਜ ਕਹਿੰਦੇ ਕਿਉਂ ਆਪਣੇ ਆਪ ਨੂੰ ਭਗਤ ਜ਼ਾਹਰ ਕਰਨ ਵਾਸਤੇ ਕਿਉਂ ਕੋਈ ਲੋਕਾਂ ਨੂੰ ਯਕੀਨ ਦਿਵਾਉਂਦਾ ਫਿਰੇ? ਜੇ ਲੋਕਾਂ ਦੀ ਤਸੱਲੀ ਹੋ ਵੀ ਜਾਵੇ ਵੀ ਇਹ ਭਗਤ ਆ, ਜੇ ਲੋਕੀ ਮੰਨ ਵੀ ਲੈਣ ਵੀ ਰੱਬ ਦਾ ਪਿਆਰਾ ਯਾਰ, ਗੁਰੂ ਦਾ ਸਿੱਖ ਆ ਇਹ, ਮੰਨ ਵੀ ਲੈਣ, ਮਹਾਰਾਜ ਕਹਿੰਦੇ ਤਾਂ ਵੀ ਪ੍ਰਭੂ ਦਰ ਤੇ ਇੱਜ਼ਤ ਨਹੀਂ ਮਿਲੇਗੀ। ਲੋਕਾਂ ਦੇ ਮੰਨਣ ਦਾ ਕੀ ਆ, ਲੋਕ ਪਤੀਣੇ ਕੀ ਹੋ ਜਾ ਵੀ ਲੋਕਾਂ ਨੂੰ ਪਤੀਜ ਕੇ ਨਹੀਂ ਕੁਛ ਹੋਣਾ। ਤੇਰੇ ਤੇ ਗੁਰੂ ਖੁਸ਼ ਹੋਵੇ, ਤੂੰ ਇਹੋ ਜਿਹੇ ਕੰਮ ਕਰਦਾ ਹੋਵੇ ਸੰਸਾਰ ਦੇ ਵਿੱਚ, ਭਲੇ ਦੇ ਕੰਮ, ਨੇਕ ਇਨਸਾਨ ਹੋਵੇ, ਤੂੰ ਗੁਰੂ ਨੂੰ ਚੰਗਾ ਲੱਗੇ। ਜਦੋਂ ਗੁਰੂ ਨੂੰ ਚੰਗਾ ਲੱਗਿਆ ਤੇ ਪ੍ਰਮਾਤਮਾ ਨੂੰ ਚੰਗਾ ਲੱਗੇਗਾ। ਲੋਕਾਂ ਨੂੰ ਖੁਸ਼ ਕਰਕੇ ਨਹੀਂ ਕੁਛ ਵੀ ਸਬਰਨਾ ਤੇਰਾ। ਮਹਾਰਾਜ ਨੇ ਇੱਥੇ ਫੈਸਲਾ ਦੇਤਾ ਵੀ ਹੇ ਭਾਈ, ਆਪਣੇ ਆਪ ਨੂੰ ਭਗਤ ਜ਼ਾਹਰ ਕਰਨ ਵਾਸਤੇ ਕਿਉਂ ਕੋਈ ਲੋਕਾਂ ਨੂੰ ਯਕੀਨ ਦਿਵਾਉਂਦਾ ਫਿਰੇ? ਜੇ ਲੋਕਾਂ ਦੀ ਤਸੱਲੀ ਹੋ ਵੀ ਜਾਵੇ ਵੀ ਤੂੰ ਭਗਤ ਆ, ਤਾਂ ਵੀ ਮਹਾਰਾਜ ਕਹਿੰਦੇ ਪ੍ਰਭੂ ਦਰ ਤੇ ਇੱਜ਼ਤ ਨਹੀਂ ਮਿਲਣੀ। ਜਨ ਨਾਨਕ ਹਰ ਹਿਰਦੇ ਸਦ ਧਿਆਵੋ, ਤਾਂ ਜੈ ਜੈ ਕਰੇ ਸਭ ਕੋਏ। ਮਹਾਰਾਜ ਕਹਿੰਦੇ ਹੇ ਨਾਨਕ, ਹੇ ਭਾਈ, ਸਦਾ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਸਿਮਰਦੇ ਰਹੋ। ਇਸ ਤਰ੍ਹਾਂ ਹਰੇਕ ਜੀਵ ਆਦਰ ਸਤਿਕਾਰ ਕਰਦਾ ਹੈ। ਆਸਾ ਮਹੱਲਾ ਚੌਥਾ। ਸਤ ਸੰਗਤ ਮਿਲੀਐ ਹਰ ਸਾਧੂ, ਮਿਲ ਸੰਗਤ ਹਰ ਗੁਣ ਗਾਏ।
ਹੇ ਮੇਰੇ ਵੀਰ, ਪ੍ਰਭੂ ਦੀ ਗੁਰੂ ਦੀ ਪ੍ਰਭੂ ਦੀ ਗੁਰੂ ਦੀ ਸਾਧ ਸੰਗਤ ਵਿੱਚ ਮਿਲਣਾ ਮਿਲਣਾ ਚਾਹੀਦਾ ਹੈ। ਵਾਹਿਗੁਰੂ। ਹੇ ਮੇਰੇ ਵੀਰ, ਪ੍ਰਭੂ ਦੀ ਗੁਰੂ ਦੀ ਸਾਧ ਸੰਗਤ ਵਿੱਚ ਮਿਲਣਾ ਚਾਹੀਦਾ ਹੈ। ਹੇ ਵੀਰ, ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦੇ ਗੁਣ ਗਾਉਂਦਾ ਰਹੋ। ਫੇਰ ਕੀ ਹੋਏਗਾ? ਗਿਆਨ ਰਤਨ ਬਲਿਆ ਘਟ ਚਾਨਣ, ਅਗਿਆਨ ਅੰਧੇਰਾ ਜਾਏ। ਜਿਹੜਾ ਮਨੁੱਖ ਪ੍ਰਭੂ ਦੇ ਗੁਣ ਗਾਉਂਦਾ ਹੈ, ਉਸ ਦੇ ਅੰਦਰ ਗੁਰੂ ਦੇ ਬਖਸ਼ੇ ਗਿਆਨ ਦਾ ਰਤਨ ਚਮਕ ਪੈਂਦਾ ਹੈ। ਉਸ ਦੇ ਹਿਰਦੇ ਵਿੱਚ ਆਤਮਿਕ ਚਾਨਣ ਹੋ ਜਾਂਦਾ ਹੈ। ਉਸ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ। ਹਰ ਜਨ ਨਾਚੋ ਹਰ ਹਰ ਧਿਆਏ। ਮਹਾਰਾਜ ਕਹਿੰਦੇ, ਹੇ ਹਰੀ ਦੇ ਸੇਵਕੋ, ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਨੱਚੋ। ਆ ਦੂਜੇ ਦੁਨਿਆਵੀ ਨਹੀਂ ਭੰਗੜੇ ਪਾਉਣ ਦੀ ਲੋੜ ਤੁਹਾਨੂੰ ਨੱਚਣ ਦੀ। ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਹੀ ਇੱਕ ਗੁਰੂ ਨੂੰ ਭਾਉਣ ਵਾਲਾ ਨਾਚ ਹੈ। ਗੁਰੂ ਨੂੰ ਚੰਗਾ ਲੱਗਣ ਵਾਲਾ ਨਾਚ ਪ੍ਰਭੂ ਪਰਮਾਤਮਾ ਦਾ ਸਿਮਰਨ ਹੀ ਹੈ। ਹੇ ਹਰੀ ਦੇ ਸੇਵਕੋ, ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਨੱਚੋ। ਨਾਮ ਸਿਮਰੋ, ਇਹੀ ਨਾਚ ਨੱਚੋ। ਸਿਮਰਨ ਕਰੋ, ਮਨ ਨੱਚ ਉੱਠੇਗਾ, ਮਨ ਚਾਉ ਭਰਪੂਰ ਹੋ ਜਾਏਗਾ। ਐਸੇ ਸੰਤ ਮਿਲੇ ਮੇਰੇ ਭਾਈ, ਹਮ ਜਨ ਕੇ ਧੋਵਾਂ ਪਾਏ। ਮਹਾਰਾਜ ਕਹਿੰਦੇ, ਹੇ ਮੇਰੇ ਵੀਰ, ਜੇ ਮੈਨੂੰ ਜੇ ਮੈਨੂੰ ਇਹੋ ਜਿਹੇ ਸੰਤ ਜਨ ਮਿਲ ਪੈਣ ਤਾਂ ਮੈਂ ਉਹਨਾਂ ਦੇ ਪੈਰ ਧੋਵਾਂ, ਅਸੀਂ ਉਹਨਾਂ ਦੇ ਪੈਰ ਧੋਈਏ। ਲਫ਼ਜ਼ੀ ਆ ਇਹ। ਰਹਾਉ। ਹਰ ਹਰ ਨਾਮ ਜਪੋ ਮਨ ਮੇਰੇ, ਅਨਦਿਨ ਹਰ ਲਿਵ ਲਾਏ। ਹੇ ਮੇਰੇ ਮਨ, ਹਰ ਰੋਜ਼ ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜੋੜ ਕੇ ਪਰਮਾਤਮਾ ਦਾ ਨਾਮ ਜਪਿਆ ਕਰ। ਜੋ ਇੱਛੈ ਸੋਈ ਫਲ ਪਾਵੋ, ਫਿਰ ਭੂਖ ਨਾ ਲਾਗੇ ਆਏ। ਜਿਹੜੇ ਫਲ ਦੀ ਇੱਛਾ ਕਰੇਗਾ, ਉਹੀ ਫਲ ਹਾਸਲ ਕਰ ਲਏਗਾ ਤੇ ਮੁੜ ਤੈਨੂੰ ਕਦੇ ਮਾਇਆ ਦੀ ਭੁੱਖ ਨਹੀਂ ਲੱਗੇਗੀ। ਆਪੇ ਹਰ ਅਪਰੰਪਰ ਕਰਤਾ, ਹਰ ਆਪੇ ਬੋਲ ਬੁਲਾਏ। ਪਰ ਸਿਮਰਨ ਕਰਨ ਵਾਲਾ ਜੀਵ ਦੇ ਸਿਮਰਨ ਕਰਨ ਸਿਮਰਨ ਪਰ ਸਿਮਰਨ ਕਰਨਾ ਜੀਵ ਦੇ ਆਪਣੇ ਵੱਸ ਦੀ ਗੱਲ ਨਹੀਂ। ਕਿਉਂ? ਸਿਰਜਣਹਾਰ ਬੇਅੰਤ ਪਰਮਾਤਮਾ ਆਪ ਹੀ ਸਭ ਜੀਵਾਂ ਵਿੱਚ ਵਿਆਪਕ ਹੋ ਕੇ ਬੋਲਦਾ ਹੈ ਤੇ ਆਪ ਹੀ ਜੀਵਾਂ ਨੂੰ ਬੋਲਣ ਲਈ ਪ੍ਰੇਰਦਾ ਹੈ। ਸੇਈ ਸੰਤ ਭਲੇ ਤੁਧ ਭਾਵੇ, ਜਿਨ ਕੀ ਪਤ ਪਾਵੇ ਥਾਏ। ਮਹਾਰਾਜ ਕਹਿੰਦੇ, ਹੇ ਪ੍ਰਭੂ, ਉਹੀ ਮਨੁੱਖ ਚੰਗੇ ਹਨ, ਸੰਤ ਹਨ, ਜੋ ਤੈਨੂੰ ਪਿਆਰੇ ਲੱਗਦੇ ਹਨ, ਜਿਨ੍ਹਾਂ ਦੀ ਇੱਜ਼ਤ ਤੇਰੇ ਦਰ ਤੇ ਕਬੂਲ ਹੁੰਦੀ ਹੈ। ਨਾਨਕ ਆਖ ਨਾ ਰਾਜੇ ਹਰ ਗੁਣ, ਜਿਉ ਆਖੇ ਤਿਉ ਸੁਖ ਪਾਏ। ਹੇ ਭਾਈ, ਪ੍ਰਭੂ ਦਾ ਦਾਸ ਨਾਨਕ ਪ੍ਰਮਾਤਮਾ ਦੇ ਗੁਣ ਬਿਆਨ ਕਰ ਕਰਕੇ ਰੱਜਦਾ ਨਹੀਂ। ਜਿਉਂ-ਜਿਉਂ ਨਾਨਕ ਉਸ ਦੀ ਸਿਫਤ ਸਲਾਹ ਕਰਦਾ ਹੈ, ਤਿਉਂ-ਤਿਉਂ ਆਤਮ ਆਤਮਿਕ ਆਨੰਦ ਮਾਣਦਾ ਹੈ। ਭਗਤ ਭੰਡਾਰ ਦੀਏ ਹਰ ਆਪਣੇ, ਗੁਰ ਗਾਹਕ ਬਣਜ ਲੈ ਜਾਏ। ਹੇ ਭਾਈ, ਪ੍ਰਮਾਤਮਾ ਨੇ ਜੀਵਾਂ ਨੂੰ ਆਪਣੀ ਭਗਤੀ ਦੇ ਖਜ਼ਾਨੇ ਦਿੱਤੇ ਹੋਏ ਹਨ, ਪਰ ਇਹਨਾਂ ਗੁਣਾਂ ਦਾ ਗਾਹਕ ਹੀ ਖਰੀਦ ਕੇ ਇਸ ਜੱਗ ਤੋਂ ਇਸ ਜਗਤ ਤੋਂ ਆਪਣੇ ਨਾਲ ਲੈ ਜਾਂਦਾ ਹੈ। ਪਰਮਾਤਮਾ ਨੇ ਜੀਵਾਂ ਨੂੰ ਆਪਣੀ ਭਗਤੀ ਦੇ ਖਜ਼ਾਨੇ ਦਿੱਤੇ ਹੋਏ ਹਨ, ਪਰ ਇਹਨਾਂ ਗੁਣਾਂ ਦਾ ਗਾਹਕ ਹੀ ਖਰੀਦ ਕੇ ਇਸ ਜਗਤ ਤੋਂ ਆਪਣੇ ਨਾਲ ਲੈ ਜਾਂਦਾ ਹੈ। ਇਹ ਖਜ਼ਾਨੇ ਦੀ ਖਰੀਦ ਗਾਹਕ ਬਣ ਕੇ ਭਾਈ ਖਰੀਦਣੀ ਪੈਂਦੀ ਆ। ਗੁਰੂ ਦੇ ਨਾਮ ਦੇ ਗਾਹਕ ਬਣੀਏ, ਸਿੱਖੀ ਸਿਧਾਂਤਾਂ ਦੇ ਗਾਹਕ ਬਣੀਏ, ਤੇ ਫਿਰ ਜਿੰਨਾ ਚਿਰ ਆਪਾਂ ਗਾਹਕ ਨਹੀਂ ਬਣਦੇ, ਉਨਾ ਚਿਰ ਭਾਈ ਉਹ ਚੀਜ਼ ਨੂੰ ਆਪਾਂ ਪ੍ਰਾਪਤ ਨਹੀਂ ਕਰਦੇ। ਗਾਹਕੀ ਮਤਲਬ ਆ ਕੋਈ ਵੀ ਚੀਜ਼ ਦੀ ਆਪਾਂ ਨੂੰ ਲੋੜ ਹੈ, ਦੁਨਿਆਵੀ ਚੀਜ਼ਾਂ ਦੇ ਗਾਹਕ ਹੀ ਆਪਾਂ। ਗੱਡੀ ਲੈਣੀ ਆ, ਮੋਟਰਸਾਈਕਲ ਲੈਣਾ, ਠੀਕ ਆ ਜੀ, ਫਲਾਨੀ ਚੀਜ਼ ਲੈਣੀ ਆ, ਲੋੜ ਦੀ ਲੋੜੀ ਦੀਆਂ ਚੀਜ਼ਾਂ, ਏਸੀ ਲੈਣਾ, ਪੱਖੇ ਲੈਣੇ ਆ, ਇਹ ਆਪਾਂ ਗਾਹਕ ਆ ਇਹਨਾਂ ਚੀਜ਼ਾਂ ਦੇ। ਲੋੜ ਆ, ਇਹ ਸਰੀਰ ਨੂੰ ਲੋੜ ਆ ਭਾਈ, ਤੇ ਪ੍ਰਮਾਤਮਾ ਦੇ ਨਾਮ ਦੀ ਲੋੜ ਆ ਜੀਵ ਆਤਮਾ ਨੂੰ। ਜੀਵ ਆਤਮਾ ਨੂੰ ਪ੍ਰਭੂ ਪਰਮਾਤਮਾ ਦਾ ਗਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਗਾਹਕ ਬਣਾਈਏ। ਜਿੰਨਾ ਚਿਰ ਇਹ ਗਾਹਕ ਨਹੀਂ ਬਣੇਗਾ, ਓਨਾ ਚਿਰ ਨਹੀਂ ਇਹ ਪ੍ਰਾਪਤ ਕਰ ਸਕਦਾ ਪਰਮਾਤਮਾ ਦੇ ਨਾਮ ਨੂੰ। ਸੋ ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ, ਸਤਿਗੁਰੂ ਦੀ ਕਿਰਪਾ ਸਦਕਾ। ਹੁਣ ਆਪਾਂ ਗਾਇਨ ਕਰ ਲੈਂਦੇ ਹਾਂ। ਅਗਲਾ ਸ਼ਬਦ ਆ ਜਿਹੜਾ ਪਾਵਨ ਪਵਿੱਤਰ ਅੰਕ ਤਿੰਨ ਸੌ ਅਠਾਹਠ ਤੇ ਹੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਮਹਾਰਾਜ ਨੇ ਦੱਸਿਆ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ, ਗੁਰਬਾਣੀ ਦੀ ਕਿਰਪਾ ਨਾਲ ਉਹਨੇ ਮਿਲ ਜਾਣਾ ਪ੍ਰਮਾਤਮਾ ਨੇ। ਰਾਗ ਆਸਾ ਘਰ ਅੱਠਵਾਂ ਕੇ ਕਾਫੀ ਮਹੱਲਾ ਚੌਥਾ।
ਰਾਗ ਆਸਾ ਘਰ ਅੱਠ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਹੈ ਕਾਫੀ। ਬਾਣੀ ਦਾ ਸਿਰਲੇਖ ਹੈ ਕਾਫੀ। ਮਹਾਰਾਜ ਕਹਿੰਦੇ, ਆਇਆ ਮਰਨ ਧੁਰੋਂ ਹਉਮੈ ਰੋਈਏ, ਆਇਆ ਮਰਨ ਧੁਰੋਂ ਹਉਮੈ ਰੋਈਏ, ਗੁਰਮੁਖ ਨਾਮ ਧਿਆਏ ਅਸਥਿਰ ਹੋਈਏ। ਗੁਰ ਪੂਰੇ ਸ਼ਾਬਾਸ ਚੱਲਣ ਜਾਣਿਆ, ਲਾਹਾ ਨਾਮ ਸੋ ਸਾਰ ਸ਼ਬਦ ਸਮਾਣਿਆ। ਪੂਰਬ ਲਿਖੇ ਡੇਹ ਸੇ ਆਏ ਮਾਇਆ, ਪੂਰਬ ਲਿਖੇ ਡੇਹ ਸੇ ਆਏ ਮਾਇਆ, ਚੱਲਣ ਅੱਜ ਕਿ ਕੱਲ ਧੁਰੋਂ ਫਰਮਾਇਆ। ਬਿਰਥਾ ਜਨਮ ਤਿਨਾ ਜਿਨੀ ਨਾਮ ਵਿਸਾਰਿਆ, ਜੂਏ ਖੇਲਣ ਜੱਗ ਕਿ ਇਹ ਮਨ ਹਾਰਿਆ। ਜੀਵਨ ਮਰਨ ਸੁਖ ਹੋਏ ਜਿਨਾ ਗੁਰ ਪਾਇਆ, ਜੀਵਨ ਮਰਨ ਸੁਖ ਹੋਏ ਜਿਨਾ ਗੁਰ ਪਾਇਆ, ਨਾਨਕ ਸੱਚੇ ਸੱਚ ਸੱਚ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲਾਂ ਚੁੱਕਾਂ ਦੀ ਮਾਫੀ ਜੀ। ਗੁਰੂ ਕੇ ਗੁਰੂ ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਕਿਉਂਕਿ ਅਣਜਾਣ ਹਾਂ। ਸ਼ੁੱਧ ਉਚਾਰਨ ਵੀ ਹਜੇ ਬਾਹਲਿਆਂ ਥਾਵਾਂ ਤੇ ਸ਼ੁੱਧ ਉਚਾਰਨ ਨਹੀਂ ਹੁੰਦਾ, ਮਾਫ ਕਰਨਾ। ਗੁਰੂ ਦੀ ਕਿਰਪਾ ਸਦਕਾ ਹੌਲੀ ਹੌਲੀ ਅਭਿਆਸ ਬਣਦਾ ਜਾਂਦਾ। ਗੁਰੂ ਕਿਰਪਾ ਕਰਨ ਸਦਾ, ਜਿੰਨਾ ਚਿਰ ਜੀਵਨ ਹੈ, ਮਨੁੱਖੇ ਸਾਹ ਚੱਲਦੇ ਨੇ ਮਨੁੱਖੇ ਸਰੀਰ ਦੇ ਅੰਦਰ, ਮਹਾਰਾਜ ਓਨਾ ਚਿਰ ਕਿਰਪਾ ਕਰਕੇ ਨਾਮ ਬਾਣੀ ਨਾਲ ਜੋੜੀ ਰੱਖਣ, ਇਹ ਅਰਦਾਸ ਕਰੀਏ ਤੇ ਅਰਦਾਸ ਹੈ ਗੁਰੂ ਦੀ ਕਿਰਪਾ ਸਦਕਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਰਦਾਸ ਬੇਨਤੀ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਊਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ।
ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਏ। ਸਭ ਥਾਈਂ ਹੋਏ ਜੀ ਸਹਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ।